Rajwinder Singh ਤੇਰਾਂ ਤੇਰਾਂ ਚੈਨਲ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਜਰਾ। ਦਰਸ਼ਕੋ, ਅੱਜ ਅਸੀਂ ਪਿੰਡ ਖੜੇ ਹਾਂ ਪੰਡੋਰੀ ਵਿਖੇ, ਜਿੱਥੋਂ ਦੇ ਆਮ ਆਦਮੀ ਪਾਰਟੀ ਅਤੇ ਮਹਿਲ ਕਲਾਂ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਅਤੇ ਉਹਨਾਂ ਵੱਲੋਂ ਆਪਣੇ ਗ੍ਰਹਿ ਵਿਖੇ ਜੋ ਤੀਆਂ ਦਾ ਮੇਲਾ ਲਗਾਇਆ ਗਿਆ ਹੈ। ਸੋ ਤੀਆਂ ਦੇ ਮੇਲੇ ਦੇ ਵਿੱਚ ਵੱਖੋ ਵੱਖਰੀ ਸ਼ਹਿਰਾਂ ਤੋਂ, ਪਿੰਡਾਂ ਤੋਂ ਸੂਝਵਾਨ ਬਜ਼ੁਰਗ, ਨੌਜਵਾਨ, ਬੱਚੇ, ਬੱਚੀਆਂ, ਧੀਆਂ, ਭੈਣਾਂ ਨੇ ਇੱਥੇ ਹਾਜ਼ਰੀਆਂ ਭਰੀਆਂ ਗਈਆਂ। ਸੋ ਆਓ ਤੁਹਾਨੂੰ ਤੀਆਂ ਦਾ ਮੇਲਾ ਦਿਖਾਉਂਦੇ ਹਾਂ। ਸੋ ਸਾਨੂੰ ਕਮੈਂਟ ਕਰਕੇ ਵੀ ਦੱਸੋ ਤੁਹਾਨੂੰ ਤੀਆਂ ਦਾ ਮੇਲਾ ਕਿੱਦਾਂ ਲੱਗਿਆ। ਸਰ, ਤੀਆਂ ਦੇ ਤਿਉਹਾਰ ਤੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਤੀਆਂ ਦਾ ਪ੍ਰੋਗਰਾਮ ਜਿਹੜਾ ਕਿੱਦਾਂ ਦਾ ਲੱਗਿਆ?
ਅ, ਅੱਜ ਦਾ ਇਹ ਪ੍ਰੋਗਰਾਮ ਤੀਆਂ ਦਾ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਅ, ਸਾਡੇ ਹਲਕੇ ਦੀ ਨੁਮਾਇੰਦਗੀ ਕਰਦੇ ਮਾਨਯੋਗ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਐਮਐਲਏ ਹਲਕਾ ਮਹਿਲ ਕਲਾਂ, ਚੇਅਰਮੈਨ ਵਿਸ਼ੇਸ਼ ਅਧਿਕਾਰ ਕਮੇਟੀ ਪੰਜਾਬ ਵਿਧਾਨ ਸਭਾ ਵੱਲੋਂ ਆਪਣੇ ਵਿਹੜੇ ਦੇ ਵਿੱਚ ਅ, ਜਿਹੜੀ ਤੀਆਂ ਦਾ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ। ਇਹ ਤੀਆਂ ਦਾ ਪ੍ਰੋਗਰਾਮ ਮੈਂ ਸਮਝਦਾ ਕਿ ਇੱਕ ਪੇਕੇ ਗਈਆਂ ਜਿਹੜੀਆਂ ਅ, ਪੇਕੇ ਆਈਆਂ ਹੋਈਆਂ ਲੜਕੀਆਂ ਨੇ ਜਾਂ ਅ, ਆਪਣੇ ਮਾਪਿਆਂ ਦੇ ਘਰ ਦੇ ਵਿੱਚ ਇੱਕ ਰੌਣਕ ਲੈ ਕੇ ਆਉਣ ਵਾਲੀਆਂ ਧੀਆਂ ਦੇ ਵਾਸਤੇ ਇੱਕ ਬਹੁਤ ਵੱਡਾ ਅਹਿਮ ਸਥਾਨ ਰੱਖਦਾ ਹੈ। ਤੇ ਅੱਜ ਇਹ ਪ੍ਰੋਗਰਾਮ ਆ ਜਿਹੜਾ ਮਾਨਯੋਗ ਕੁਲਵੰਤ ਸਿੰਘ ਪੰਡੋਰੀ ਵੱਲੋਂ ਆਪਣੇ ਵਿਹੜੇ ਦੇ ਵਿੱਚ ਰੱਖਿਆ ਗਿਆ ਹੈ, ਜਿਹਦੇ ਵਿੱਚ ਪਿੰਡ ਦੀਆਂ ਜਿੰਨੀਆਂ ਵੀ ਧੀਆਂ ਨੇ, ਜਿੰਨੀਆਂ ਵੀ ਕੁੜੀਆਂ ਨੇ, ਉਹ ਇਸ ਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰ ਰਹੀਆਂ ਨੇ। ਹੋਰ ਜਿਹੜੇ ਸਾਡੇ ਵਰਕਰ ਨੇ, ਉਹਨਾਂ ਦੇ ਪਰਿਵਾਰਾਂ ਸਮੇਤ ਸਾਨੂੰ ਜਿਹੜੇ ਅਸੀਂ ਇੱਥੇ ਪਹੁੰਚੇ ਆ। ਸੋ ਉਹਦੇ ਨਾਲ ਹੀ ਮੈਡਮ ਸੋਨੀਆ ਮਾਨ ਜੀ, ਮੈਡਮ ਗੁਰਪ੍ਰੀਤ ਕੌਰ, ਅ, ਧਰਮ ਪਤਨੀ ਮਾਨਯੋਗ ਅ, ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਵਿਧਾਨ ਸਭਾ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸੋ ਮੈਂ ਇੱਕ ਇਸ ਇਹਨਾਂ ਪਲਾਂ ਨੂੰ ਮਤਲਬ ਮੈਂ ਵਧਾਈ ਦੇਣਾ ਚਾਹੁੰਦਾ ਮਾਨਯੋਗ ਐਮਐਲਏ ਸਾਹਿਬ ਨੂੰ। ਇਹਨਾਂ ਨੇ ਬਹੁਤ ਵੱਡੀ ਇੱਕ ਪਹਿਲ ਕੀਤੀ ਹੈ ਕਿ ਪਿੰਡ ਦੀਆਂ ਕੁੜੀਆਂ ਇੱਕ ਆਨੇ ਬਹਾਨੇ ਜਾਂ ਇੱਕ ਸਬੱਬ ਦੇ ਨਾਲ ਜਿਹੜੀਆਂ ਇੱਕ ਵਿਹੜੇ ਦੇ ਵਿੱਚ, ਇੱਕ ਪਿੰਡ ਦੇ ਵਿੱਚ ਇਕੱਠੀਆਂ ਹੋਣਗੀਆਂ ਤੇ ਸਾਡੀ ਉਹ ਜਿਹੜੀ ਵਿਰਾਸਤ ਆ ਉਹ ਦੁਬਾਰਾ ਸੁਰਜੀਤ ਹੋਣ ਦੇ ਵਿੱਚ ਇਹਨਾਂ ਦਾ ਇੱਕ ਬਹੁਤ ਵੱਡਾ
ਜੋ ਸਾਡੇ ਜਿਹੜੇ ਸਕੂਲੀ ਬੱਚੇ ਆ, ਉਹ ਸਾਡੇ ਵਿਚਕਾਰ ਹਾਜ਼ਰ ਹਨ।
ਹਾਏ ਉਹ ਪਲ ਤੋਂ ਲੈ ਗਈ।
ਸੋ ਉਹਨਾਂ ਤੋਂ ਪੁੱਛਾਂਗੇ ਕਿ ਬੇਟਾ, ਕੀ ਕਹਿਣਾ ਚਾਹੋਗੇ?
ਛੱਤੀ ਫੁੱਟ ਤੇ ਪਿੱਪਲੀ ਫੁੱਟ ਤੇ ਪਿੱਪਲ ਫੁੱਟ ਜਾਣ ਦੀ ਆਸ ਗਿਆ।
ਅੱਜ ਹੈ ਨਾ ਪਤਾ ਐਮਐਲਏ ਕੁਲਵੰਤ ਸਿੰਘ ਪੰਡੋਰੀ ਵੱਲੋਂ ਹੈ ਨਾ ਪਤਾ ਤੀਆਂ ਦਾ ਤੀਆਂ ਦਾ ਹੈ ਨਾ ਤੀਜ ਦੀਆਂ ਤੀਆਂ ਦਾ ਫੰਕਸ਼ਨ ਹੋਇਆਗਾ।
ਗੌਰ ਕਰ ਲਿਓ, ਲੱਭਣਾ ਨਹੀਂ ਜੇ ਸਾਡਾ ਸੱਭਿਆਚਾਰ ਗਵਾਚ ਗਿਆ। ਗੌਰ ਕਰ ਲਿਓ, ਲੱਭਣਾ ਨਹੀਂ ਜੇ ਸਾਡਾ ਸੱਭਿਆਚਾਰ ਗਵਾਚ ਗਿਆ।
ਸਾਨੂੰ ਇੱਥੇ ਬਹੁਤ ਮਤਲਬ ਵਧੀਆ ਲੱਗ ਰਿਹਾਗਾ ਤੇ ਸਾਨੂੰ ਆਉਣ ਵਾਲੇ ਸਮੇਂ ਵਿੱਚ ਉਤਸ਼ਾਹ ਮਿਲੂਗਾ ਇਹ ਚੀਜ਼ ਤੋਂ, ਤੇ ਇੱਥੇ ਮੈਨੂੰ ਇੱਥੇ ਦਾ ਪ੍ਰੋਗਰਾਮ ਬਹੁਤ ਜ਼ਿਆਦਾ ਵਧੀਆ ਲੱਗਿਆ।
ਸੋ ਸਾਨੂੰ ਸਾਡੇ ਸੱਭਿਆਚਾਰ ਨੂੰ ਸੰਭਾਲਣ ਦੀ ਬਹੁਤ ਜ਼ਰੂਰਤ ਹੈ। ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਸੱਭਿਆਚਾਰ ਦੇ ਨਾਲ ਜੋੜ ਸਕਦੇ ਹਾਂ।
ਹਾਂ ਬੇਟੇ, ਆਉਣ ਵਾਲੇ ਵਿਰਸੇ ਨੂੰ ਤੁਸੀਂ ਕੀ ਕਹੋਗੇ ਵੀ ਇਸ ਦੇ ਨਾਲ ਜੁੜਨਾ ਚਾਹੀਦਾ ਕਿ ਸਾਡਾ ਜਿਹੜਾ ਭਵਿੱਖ ਆ ਪੰਜਾਬ ਦਾ ਕਿੱਦਾਂ ਰਹੇਗਾ?
ਆਉਣ ਵਾਲੇ ਸਮੇਂ ਨੂੰ ਇਸ ਵਿਰਸੇ ਦੇ ਨਾਲ ਜੁੜਨਾ ਚਾਹੀਦਾ ਗਾ, ਕਿਉਂਕਿ ਹੈ ਨਾ ਪਤਾ ਜੇ ਆਪਾਂ ਹੁਣੀ ਵਿਰਸੇ ਤੋਂ ਟੁੱਟ ਰਹੇ, ਆਪਾਂ ਅੱਜ ਕੱਲ੍ਹ ਵੀ ਵਿਰਸੇ ਤੋਂ ਬਹੁਤ ਲੋਕ ਟੁੱਟ ਰਹੇ ਨੇ ਤੇ ਹੈ ਨਾ ਪਤਾ
ਹਾਂ ਬੇਟਾ, ਕੀ ਨਾਮ ਆ ਤੇਰਾ?
ਮੇਰਾ ਨਾਮ ਜਸਮੀਨ ਕੌਰ।
ਹਾਂ, ਕਿਹੜਾ ਪਿੰਡ ਆ?
ਮਹਿਲ ਖੁਰਦ।
ਹਾਂ, ਕਿਹੜੇ ਸਕੂਲ ਦੇ ਸਟੂਡੈਂਟ ਆ?
ਨੌਵੀਂ ਸਕੂਲ, ਨੌਵੀਂ ਜਮਾਤ ਦੀ, ਮਹਿਲ ਸਰਕਾਰੀ ਹਾਈ ਸਕੂਲ ਮਹਿਲ ਖੁਰਦ ਦੀ।
ਹਾਂਜੀ ਹਾਂਜੀ ਤੇ ਅੱਜ ਤੁਹਾਡੇ ਜਿਹੜੇ ਅਧਿਆਪਕਾਂ ਨਾਲ ਆਏ ਆ ਤੁਹਾਡੇ ਨਾਲ?
ਹਾਂਜੀ, ਸਾਡੇ ਹੈਡ ਉਹਨਾਂ ਦਾ ਨਾਮ ਹੈਗਾ ਹੈਡਮਾਸਟਰ ਕੁਲਦੀਪ ਸਿੰਘ।
ਕੀ ਨਾਮ ਆ ਤੁਹਾਡਾ ਉਹਨਾਂ ਦਾ? ਕੁਲਦੀਪ ਸਿੰਘ ਜੀ।
ਹਾਂਜੀ।
ਕੁਲਦੀਪ ਸਿੰਘ ਜੀ ਤੁਹਾਨੂੰ ਲੈ ਕੇ ਆਏ ਆ?
ਹਾਂਜੀ।
ਹਾਂ, ਹੋਰ ਵੀ ਕਿਤੇ ਸੱਭਿਆਚਾਰਕ ਹੁੰਦਾ, ਤੁਹਾਨੂੰ ਲੈ ਕੇ ਜਾਂਦੇ ਆ?
ਹਾਂਜੀ।
ਪਰ ਤੁਹਾਨੂੰ ਕਿੱਦਾਂ ਲੱਗਦਾ ਵੀ ਮਾਸਟਰ ਜੀ ਦਾ ਜਿਹੜਾ ਉਪਰਾਲਾ ਜਿਹੜਾ ਕਰਦੇ ਆ?
ਬਹੁਤ ਵਧੀਆ ਸੁਭਾਅ ਗਾ ਉਹਨਾਂ ਦਾ, ਮਤਲਬ ਜਿੱਥੇ ਵੀ ਕਿਤੇ ਸਿੱਖ ਸੱਭਿਆਚਾਰ ਨਾਲ ਰਿਲੇਟਡ ਕੋਈ ਵੀ ਚੀਜ਼ ਹੁੰਦੀ ਹੈ, ਹਮੇਸ਼ਾ ਸਾਨੂੰ ਅੱਗੇ ਰੱਖਦੇ ਨੇ ਤੇ ਮਤਲਬ ਬਹੁਤ ਵਧੀਆ ਟਰੀਟ ਕਰਦੇ ਨੇ ਸਾਨੂੰ।
ਤੇ ਐਮਐਲਏ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਮੈਂ ਕੁਲਵੰਤ ਮੈਂ ਐਮਐਲਏ ਸਾਹਿਬ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਹਾਡਾ ਇਹ ਜਿਹੜਾ ਇਸ ਵਾਰ ਫੰਕਸ਼ਨ ਹੋਇਆ ਕਿ ਬਹੁਤ ਜ਼ਿਆਦਾ ਵਧੀਆ ਹੈਗਾ ਤੇ ਅਗਲੇ ਵਾਰ ਵੀ ਜੇ ਤੁਸੀਂ ਸਾਨੂੰ ਹਨਾ ਮਤਲਬ ਸੱਦਾ ਪੱਤਰ ਦੇਵੋਗੇ।
ਆਮ ਆਦਮੀ ਪਾਰਟੀ ਦੇ ਅਤੇ ਮਹਿਲ ਕਲਾਂ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਆ। ਉਹਨਾਂ ਦੇ ਤੀਆਂ ਦਾ ਜਿਹੜਾ ਤਿਉਹਾਰ ਆ, ਉਹਨਾਂ ਵੱਲੋਂ ਮਨਾਇਆ ਗਿਆ ਗਾ। ਅੱਜ ਪਿੰਡ ਦੇ ਸਮੂਹ ਨਗਰ ਸੰਗਤਾਂ, ਸਾਡੇ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ।
ਲਾਈਵ ਕੀਤਾ ਹੋਇਆ ਹੈ, ਸੋ ਆਪੋ ਆਪਣੇ ਜਿਹੜੇ ਲਿੰਕ ਨੇ ਉਹ ਸ਼ੇਅਰ ਕਰ ਦਿਓ, ਆਪਣੇ ਆਪਣੇ WhatsApp ਤੇ ਸਟੇਟਸ ਲਾ ਦਿਓ ਤਾਂ ਕਿ ਸਾਰੇ ਪੂਰੇ ਪੰਜਾਬ ਨੂੰ ਪਤਾ ਲੱਗ ਜਾਏ ਕਿ ਹਾਂ ਪੰਡੋਰੀ ਸਾਹਿਬ ਦੇ ਨਾਲ ਹੀ ਬਹਾਨੇ ਨਾਲ ਸਾਡਾ ਚੈਨਲ ਸਬਸਕ੍ਰਾਈਬ ਹੋ ਜਾਏਗਾ। ਸੋ ਸਾਡੀ ਨੈਕਸਟ ਪਰਫਾਰਮੈਂਸ ਵਾਲੀਆਂ ਬੱਚੀਆਂ ਸਟੇਜ ਦੇ ਨੇੜੇ ਰਹਿਣ।
ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।